ਇਹ ਗਿਆਨੀ ਗੁਰਮੁਖ ਸਿੰਘ ਮੁਸਾਫਰ ਦਾ ਨਾਂ ਸੁਣਿਆ? ਉਹਨਾਂ ਨੇ ਇੱਕ ਕਹਾਣੀ ਲਿਖੀ, ਚੰਗਾ ਜੋਤਸ਼ੀ। ਕਹਿੰਦੇ ਇੱਕ ਬੰਦਾ ਨਾ ਬਿਲਕੁਲ ਚਿਹਰਾ ਜਿਹਾ ਢਲਿਆ, ਮਰੀਅਲ ਜਿਹਾ, ਕੰਮ ਕਰਨ ਨੂੰ ਦਿਲ ਨਾ ਕਰੇ, ਢਿੱਲੜ ਜਿਹਾ, ਆਲਸੀ। ਤੇ ਉਹਦੇ ਘਰ ਇੱਕ ਮਹਾਤਮਾ ਚਲਾ ਗਿਆ। ਵੇਖਿਆ ਮਰੀਅਲ ਜਿਹਾ ਜੀ, ਕੁਛ ਨਹੀਂ, ਪਸ਼ੂ ਵੀ ਉਹਦੇ, ਬਲਦ ਵੀ, ਮੱਝਾਂ ਵੀ ਮਾੜੀਆਂ ਮਾੜੀਆਂ ਜਿਹੀਆਂ। ਉਹਨੇ ਜੋਤਸ਼ੀਆਂ ਵਾਲੇ ਕੱਪੜੇ ਪਾਏ ਮਹਾਤਮਾ, ਉਹਦਾ ਸਿਰਲੇਖ ਚੰਗਾ ਜੋਤਸ਼ੀ। ਉਹਦੇ ਘਰ ਚਲਾ ਗਿਆ। ਉਹਨੇ ਵੇਖ ਲਿਆ, ਉਹ ਪੁੱਛਦਾ ਵੀ ਕਾਕਾ, ਇਹ ਕੀ ਤੇਰੇ ਘਰ 'ਚ? ਕਹਿੰਦਾ ਪੁੱਛੋ ਕੋਈ ਨਾ, ਕਿਸੇ ਕੰਮ 'ਚ ਬਰਕਤ ਹੀ ਨਹੀਂ ਪੈਂਦੀ। ਪਸ਼ੂ ਵੀ ਮਾੜੇ। ਉਹਨੇ ਸੋਚ ਲਿਆ ਵੀ ਜੇ ਬਰਕਤ ਨਾ ਪੈਂਦੀ ਹੋਏ, ਡੰਗਰਾਂ ਦੇ ਤੇ ਚਾਰ ਹੱਡ ਚਾਹੀਦੇ ਨੇ, ਮਾਸ ਮੂਸ ਤੇ ਖਪਾਂਦੇ ਕੋਈ ਨੇ ਪੱਠੇ। ਕਹਿੰਦਾ ਜੀ ਮੈਂ ਹੱਥ ਦੇਖਣਾ। ਉਹ ਮਹਾਤਮਾ ਕਹਿੰਦਾ ਹੈ ਜੋਤਸ਼ੀ ਨਹੀਂ ਸੀ। ਉਹਨੇ ਹੱਥ ਦੇਖਿਆ, ਕਹਿੰਦਾ ਜੀ ਦੱਸੋ। ਉਹ ਵੇਖ ਕੇ ਕਹਿੰਦਾ ਵੀ ਤੇਰੇ ਨਾਲ ਨਾ ਸੂਰਜ ਦੇਵਤਾ ਨਾਰਾਜ਼ ਹੋ ਗਿਆ, ਸੂਰਜ ਦੇਵਤਾ ਤੇਰੇ ਤੇ ਨਾਰਾਜ਼ ਏ। ਉਹ ਕਹਿੰਦਾ ਫਿਰ ਖੁਸ਼ ਕਿਵੇਂ ਹੋਵੇ? ਕਹਿੰਦਾ ਮੈਂ ਸੂਰਜ ਨੂੰ ਪੁੱਛ ਲੈਣਾ। ਉਹਨੇ ਚਲੋ ਅੱਖਾਂ ਬੰਦ ਕਰ ਲਈਆਂ, ਪੁੱਛਣਾ ਤੇ ਕੀ ਸੀ। ਉਹਨੇ ਅੱਖਾਂ ਬੰਦ ਕਰਕੇ ਕਿਹਾ ਵੀ ਸੂਰਜ ਦੇਵਤਾ ਖੁਸ਼ ਹੋ ਜਾਣਗੇ। ਉਹ ਬੰਦਾ ਨਾਲ ਹੀ ਕਹਿੰਦਾ ਬਾਬਾ ਜੀ ਉਪਾਅ ਦੱਸੋ ਮੈਨੂੰ ਕੋਈ। ਕਹਿੰਦਾ ਉਪਾਅ ਇਹ ਵੇ, ਸੂਰਜ ਚੜ੍ਹਦਿਆਂ ਸਾਰ ਤੂੰ ਉੱਠ ਪੈਣਾ ਤੇ ਜਿਹੜਾ ਕੰਮ ਤੈਨੂੰ ਟੱਕਰੇ ਤੂੰ ਕਰੀ ਜਾਣਾ। ਤੇ ਸੂਰਜ ਕਹਿੰਦਾ ਜਿੰਨੀ ਦੇਰ ਤੱਕ ਮੈਂ ਨਹੀਂ ਸੌਂਦਾ ਇਹਨੇ ਸੌਣਾ ਨਹੀਂ। ਦੇਖੋ ਤਰੀਕਾ ਕੀ, ਬੰਦਾ ਆਲਸੀ ਸੀ। ਉਹਨੇ ਕਿਹਾ ਵੀ ਜਿੰਨੀ ਦੇਰ ਤੱਕ ਜਿਹੜਾ ਕੰਮ ਤੈਨੂੰ ਟੱਕਰੇ ਤੂੰ ਉਹੀ ਕਰ ਲੈ, ਟੱਕਰੇ ਸਮਝ, ਜਿਹੜਾ ਕੰਮ ਮਿਲੇ ਉਹੀ ਕਰਨਾ ਹੈ। ਤੇ ਸੂਰਜ ਕਹਿੰਦਾ ਮੈਂ ਇਹਦੇ ਬਰਕਤਾਂ ਪਾਵਾਂਗਾ, ਖੁਸ਼ ਹੋਵਾਂਗਾ, ਜਦੋਂ ਮੈਂ ਅਲੋਪ ਆਉਣਾ ਉਦੋਂ ਮੰਜੇ ਤੇ ਪੈਣਾ, ਪਰ ਉਦੋਂ ਸੌਂ ਜਾਏ। ਵੇਖੋ ਕਮਾਲ ਕਰ ਗਿਆ ਨਾ ਉਹ, ਜਦੋਂ ਮੈਂ ਅਲੋਪ ਆਵਾਂ ਉਦੋਂ ਵੀ ਸੌਂ ਜਾ ਮੰਜੇ ਤੇ, ਤੇ ਸਵੇਰੇ ਮੇਰੇ ਉੱਠਣ ਤੋਂ ਪਹਿਲਾਂ ਉੱਠਿਆ ਹੋਵੇ। ਉਹਨੇ ਕਿਹਾ ਜੀ ਬਾਬਾ ਜੀ ਕੱਲ੍ਹ ਨੂੰ ਹੁਣ ਚੇਤੇ ਰੱਖੋ। ਸਵਖਤੇ ਬੰਦਾ ਉੱਠਣ ਲੱਗ ਪਿਆ, ਅੱਗੇ ਦਸ ਵਜੇ ਉੱਠਦਾ ਸੀ। ਉਹਨੇ ਪੈਂਦਿਆਂ ਸਾਰ ਵੇਖਿਆ ਜੀ ਘਰ ਦੇ ਵਿੱਚ ਖਿਲਰਿਆ ਖੁੱਲਿਆ ਸਮਾਨ ਇਕੱਠਾ ਕੀਤਾ। ਉਹਨੇ ਕਿਹਾ ਵੀ ਅਜੇ ਤੇ ਸੂਰਜ ਹੈਗਾ, ਆੜ ਛਾਂਗਣ ਲੱਗ ਪਿਆ, ਗੋਡੀ ਕਰਨ ਲੱਗ ਪਿਆ, ਘਾਹ ਪੱਟਣ ਲੱਗ ਪਿਆ, ਬਲਦਾਂ ਨੂੰ ਚਾਰਨ ਲੱਗ ਪਿਆ, ਨਵਾਉਣ ਲੱਗ ਪਿਆ। ਮਹੀਨੇ ਕੁ ਬਾਅਦ ਉਹ ਮਹਾਤਮਾ ਫੇਰ ਆਏ। ਉਹ ਵੇਖਿਆ ਤੇ ਚਿਹਰਾ ਦਗ ਦਗ ਕਰਦਾ ਬੰਦਾ, ਰਿਸ਼ਟ ਪੁਸ਼ਟ, ਡੰਗਰ ਵੀ ਚੰਗੇ, ਘਰ ਵੀ ਖੁਸ਼ੀ, ਬਾਹਰ ਖੇਤਾਂ 'ਚ ਫੇਰਾ ਮਾਰ ਕੇ ਆਏ ਤੇ ਲਹਿਰਾਂ ਬਹਿਰਾਂ। ਉਹਨੇ ਕਿਹਾ ਜੀ ਇੱਥੇ ਮਾੜਚੂ ਜਿਹਾ ਬੰਦਾ ਰਹਿੰਦਾ। ਉਹ ਕਹਿੰਦਾ ਮੈਂ ਜੀ ਮੈਂ ਹੀ ਸਾਂ। ਉਹ ਕਹਿੰਦਾ ਜੋਤਸ਼ੀ ਮੈਂ ਬਣਿਆ ਸਾਂ, ਮੈਂ ਜੋਤਸ਼ੀ ਕੋਈ ਨਹੀਂ ਸਾਂ, ਮੈਨੂੰ ਪਛਾਣ। ਕਹਿੰਦਾ ਅਸਲ 'ਚ ਤੂੰ ਸੈਂ ਆਲਸੀ, ਤੂੰ ਉਦਮ ਨਹੀਂ ਕਰਦਾ। ਸਮਾਂ ਉਹਨਾਂ ਤੋਂ ਨਾਰਾਜ਼ ਹੋ ਜਾਂਦਾ ਜਿਹੜੇ ਸਮੇਂ ਦੀ ਕਦਰ ਨਹੀਂ ਕਰਦੇ। ਉਹ ਕਹਿੰਦਾ ਮੈਂ ਸੂਰਜ ਦੀ ਉਦਾਹਰਨ ਦਿੱਤੀ ਸੀ, ਨਾਰਾਜ਼ ਹੋ ਜਾਂਦਾ ਸਮਾਂ ਉਹਨਾਂ ਤੋਂ, ਕਿਉਂਕਿ ਸਮਾਂ ਵੀ ਉਹਨਾਂ ਦੀ ਕਦਰ ਕਰਦਾ ਜਿਹੜੇ ਸਮੇਂ ਦੀ ਕਦਰ ਕਰਦੇ ਆ।